ਉਨੀ ਵੱਡੀ ਸਾਡੀ ਦੁੱਖ ਦੀ ਘੜੀ ਹੈ, ਉਨੀ ਵੱਡੇ ਜਜ਼ਬਿਆਂ ਦੇ ਨਾਲ ਸਾਡੇ Haryana ਤੋਂ ਵੀਰ ਲਗਾਤਾਰ ਸੇਵਾ 'ਚ ਲੱਗੇ ਹੋਏ ਹੈ। ਇਹ ਮੇਰੇ ਇਲਾਕੇ ਦੇ ਨੇ ਸਾਰੇ, ਮੇਰੇ ਰਿਸ਼ਤੇਦਾਰ, ਮਿੱਤਰ ਪਿਆਰੇ, ਜਿੰਨਾ ਵੀ ਮੇਰਾ ਫਰੈਂਡ ਸਰਕਲ ਹੈ, ਮੇਰੇ ਇੱਕ ਸੱਦੇ ਤੇ ਪਿੰਡਾਂ ਤੋਂ ਪੈਸੇ ਇਕੱਠੇ ਕਰ ਕਰਕੇ ਅੱਜ ਇਹਨਾਂ ਨੂੰ 2 ਦਿਨ ਹੋ ਗਏ, ਰਾਤੀ ਇਹਨਾਂ ਦੀ ਟਰਾਲੀਆਂ ਦੇ ਦੋਵਾਂ ਦੇ, ਇੱਕ ਦੇ ਟਾਇਰ ਫਟ ਗਏ, ਇੱਕ ਦੇ ਨਟ ਟੁੱਟ ਗਏ, ਹਨਾ, ਇਹ ਸੁੱਤੇ ਨਹੀਂ ਹੈਗੇ। ਮੈਂ ਬੜਾ ਇਮੋਸ਼ਨਲ ਹਾਂ ਇਸ ਟਾਈਮ, ਪਰ ਇਹਨਾਂ ਦੇ ਜਜ਼ਬਿਆਂ ਨੂੰ ਸਲੂਟ ਹੈ। ਤੇ ਪੂਰੇ ਤਰੀਕੇ ਦੇ ਨਾਲ ਪਿੰਡਾਂ ਚੋਂ ਉਗਰਾਹੀ ਕਰ ਕਰਕੇ, ਹਰਿਆਣੇ ਦੇ ਪਿੰਡ ਹੈ, 4-400, 5-500 ਕਿਲੋਮੀਟਰ ਇੱਥੇ ਪਹੁੰਚ ਰਹੇ ਹੈ। ਤੇ ਇਹਨਾਂ ਸਾਰੇ ਭਰਾਵਾਂ ਨੂੰ ਸਲੂਟ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਕਦੇ ਲੰਗਰ ਨਹੀਂ ਬੰਦ ਹੋਣ ਦਿੱਤੇ ਔਰ ਹੁਣ 4-400, 450 ਕਿਲੋਮੀਟਰ ਟਰਾਲੀਆਂ ਭਰ ਭਰ ਕੇ ਸਾਡੇ ਭਰਾ ਲੈ ਕੇ ਆ ਰਹੇ ਹੈ। ਔਰ ਇਹਨਾਂ ਯੋਧਿਆਂ ਨੂੰ, ਇਸ ਜਜ਼ਬੇ ਨੂੰ, ਇਨਸਾਨੀਅਤ ਨੂੰ ਸਲਾਮ ਹੈ। ਤੇ ਜਦੋਂ ਤੱਕ ਹਾਲਾਤ ਸੁਖਾਵੇਂ ਨਹੀਂ ਹੁੰਦੇ, ਆਪਾਂ ਡਟ ਕੇ ਇਦਾਂ ਹੀ ਪੰਜਾਬ ਦੇ ਇਨਸਾਨੀਅਤ ਦੇ ਨਾਲ ਖੜੇ ਰਹਿਣਾ ਹੈ।
ਬੋਲੇ ਸੋ ਨਿਹਾਲ। Haryana ਪੰਜਾਬ ਭਾਈਚਾਰਾ ਜਿੰਦਾਬਾਦ। Haryana ਪੰਜਾਬ ਭਾਈਚਾਰਾ ਜਿੰਦਾਬਾਦ।
Thank you so much.
ਚਲੋ ਆਜੋ ਭਾਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਜਿੰਨੀ ਵੱਡੀ ਸਾਡੀ ਦੁੱਖ ਦੀ ਘੜੀ ਹੈ, ਉਨੀ ਵੱਡੇ ਜਜ਼ਬਿਆਂ ਦੇ ਨਾਲ ਸਾਡੇ Haryana ਤੋਂ ਵੀਰ ਲਗਾਤਾਰ ਸੇਵਾ 'ਚ ਲੱਗੇ ਹੋਏ ਹੈ। ਇਹ ਮੇਰੇ ਇਲਾਕੇ ਦੇ ਨੇ ਸਾਰੇ, ਮੇਰੇ ਰਿਸ਼ਤੇਦਾਰ, ਮਿੱਤਰ ਪਿਆਰੇ, ਜਿੰਨਾ ਵੀ ਮੇਰਾ ਫਰੈਂਡ ਸਰਕਲ ਹੈ, ਮੇਰੇ ਇੱਕ ਸੱਦੇ ਤੇ ਪਿੰਡਾਂ ਤੋਂ ਪੈਸੇ ਇਕੱਠੇ ਕਰ ਕਰਕੇ ਅੱਜ ਇਹਨਾਂ ਨੂੰ 2 ਦਿਨ ਹੋ ਗਏ, ਰਾਤੀ ਇਹਨਾਂ ਦੀ ਟਰਾਲੀਆਂ ਦੇ ਦੋਵਾਂ ਦੇ, ਇੱਕ ਦੇ ਟਾਇਰ ਫਟ ਗਏ, ਇੱਕ ਦੇ ਨਟ ਟੁੱਟ ਗਏ, ਹਨਾ, ਇਹ ਸੁੱਤੇ ਨਹੀਂ ਹੈਗੇ। ਮੈਂ ਬੜਾ ਇਮੋਸ਼ਨਲ ਹਾਂ ਇਸ ਟਾਈਮ, ਪਰ ਇਹਨਾਂ ਦੇ ਜਜ਼ਬਿਆਂ ਨੂੰ ਸਲੂਟ ਹੈ। ਤੇ ਪੂਰੇ ਤਰੀਕੇ ਦੇ ਨਾਲ ਪਿੰਡਾਂ ਚੋਂ ਉਗਰਾਹੀ ਕਰ ਕਰਕੇ, ਹਰਿਆਣੇ ਦੇ ਪਿੰਡ ਹੈ, 4-400, 5-500 ਕਿਲੋਮੀਟਰ ਇੱਥੇ ਪਹੁੰਚ ਰਹੇ ਹੈ। ਤੇ ਇਹਨਾਂ ਸਾਰੇ ਭਰਾਵਾਂ ਨੂੰ ਸਲੂਟ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਕਦੇ ਲੰਗਰ ਨਹੀਂ ਬੰਦ ਹੋਣ ਦਿੱਤੇ ਔਰ ਹੁਣ 4-400, 450 ਕਿਲੋਮੀਟਰ ਟਰਾਲੀਆਂ ਭਰ ਭਰ ਕੇ ਸਾਡੇ ਭਰਾ ਲੈ ਕੇ ਆ ਰਹੇ ਹੈ। ਔਰ ਇਹਨਾਂ ਯੋਧਿਆਂ ਨੂੰ, ਇਸ ਜਜ਼ਬੇ ਨੂੰ, ਇਨਸਾਨੀਅਤ ਨੂੰ ਸਲਾਮ ਹੈ। ਤੇ ਜਦੋਂ ਤੱਕ ਹਾਲਾਤ ਸੁਖਾਵੇਂ ਨਹੀਂ ਹੁੰਦੇ, ਆਪਾਂ ਡਟ ਕੇ ਇਦਾਂ ਹੀ ਪੰਜਾਬ ਦੇ ਇਨਸਾਨੀਅਤ ਦੇ ਨਾਲ ਖੜੇ ਰਹਿਣਾ ਹੈ।
ਬੋਲੇ ਸੋ ਨਿਹਾਲ। Haryana ਪੰਜਾਬ ਭਾਈਚਾਰਾ ਜਿੰਦਾਬਾਦ। Haryana ਪੰਜਾਬ ਭਾਈਚਾਰਾ ਜਿੰਦਾਬਾਦ।
Thank you so much.
ਚਲੋ ਆਜੋ ਭਾਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਜਿੰਨੀ ਵੱਡੀ ਸਾਡੀ ਦੁੱਖ ਦੀ ਘੜੀ ਹੈ, ਉਨੀ ਵੱਡੇ ਜਜ਼ਬਿਆਂ ਦੇ ਨਾਲ ਸਾਡੇ Haryana ਤੋਂ ਵੀਰ ਲਗਾਤਾਰ ਸੇਵਾ 'ਚ ਲੱਗੇ ਹੋਏ ਹੈ। ਇਹ ਮੇਰੇ ਇਲਾਕੇ ਦੇ ਨੇ ਸਾਰੇ, ਮੇਰੇ ਰਿਸ਼ਤੇਦਾਰ, ਮਿੱਤਰ ਪਿਆਰੇ, ਜਿੰਨਾ ਵੀ ਮੇਰਾ ਫਰੈਂਡ ਸਰਕਲ ਹੈ, ਮੇਰੇ ਇੱਕ ਸੱਦੇ ਤੇ ਪਿੰਡਾਂ ਤੋਂ ਪੈਸੇ ਇਕੱਠੇ ਕਰ ਕਰਕੇ ਅੱਜ ਇਹਨਾਂ ਨੂੰ 2 ਦਿਨ ਹੋ ਗਏ, ਰਾਤੀ ਇਹਨਾਂ ਦੀ ਟਰਾਲੀਆਂ ਦੇ ਦੋਵਾਂ ਦੇ, ਇੱਕ ਦੇ ਟਾਇਰ ਫਟ ਗਏ, ਇੱਕ ਦੇ ਨਟ ਟੁੱਟ ਗਏ, ਹਨਾ, ਇਹ ਸੁੱਤੇ ਨਹੀਂ ਹੈਗੇ। ਮੈਂ ਬੜਾ ਇਮੋਸ਼ਨਲ ਹਾਂ ਇਸ ਟਾਈਮ, ਪਰ ਇਹਨਾਂ ਦੇ ਜਜ਼ਬਿਆਂ ਨੂੰ ਸਲੂਟ ਹੈ।
ਤੇ ਪੂਰੇ ਤਰੀਕੇ ਦੇ ਨਾਲ ਪਿੰਡਾਂ ਚੋਂ ਉਗਰਾਹੀ ਕਰ ਕਰਕੇ, ਹਰਿਆਣੇ ਦੇ ਪਿੰਡ ਹੈ, 4-400, 5-500 ਕਿਲੋਮੀਟਰ ਇੱਥੇ ਪਹੁੰਚ ਰਹੇ ਹੈ ਤੇ ਇਹਨਾਂ ਸਾਰੇ ਭਰਾਵਾਂ ਨੂੰ ਸਲੂਟ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਕਦੇ ਲੰਗਰ ਨਹੀਂ ਬੰਦ ਹੋਣ ਦਿੱਤੇ ਔਰ ਹੁਣ 4-400, 450 ਕਿਲੋਮੀਟਰ ਟਰਾਲੀਆਂ ਭਰ ਭਰ ਕੇ ਸਾਡੇ ਭਰਾ ਲੈ ਕੇ ਆ ਰਹੇ ਹੈ ਔਰ ਇਹਨਾਂ ਯੋਧਿਆਂ ਨੂੰ, ਇਸ ਜਜ਼ਬੇ ਨੂੰ, ਇਨਸਾਨੀਅਤ ਨੂੰ ਸਲਾਮ ਹੈ। ਤੇ ਜਦੋਂ ਤੱਕ ਹਾਲਾਤ ਸੁਖਾਵੇਂ ਨਹੀਂ ਹੁੰਦੇ, ਆਪਾਂ ਡਟ ਕੇ ਇਦਾਂ ਹੀ ਪੰਜਾਬ ਦੇ ਇਨਸਾਨੀਅਤ ਦੇ ਨਾਲ ਖੜੇ ਰਹਿਣਾ ਹੈ।
ਬੋਲੇ ਸੋ ਨਿਹਾਲ। Haryana ਪੰਜਾਬ ਭਾਈਚਾਰਾ ਜਿੰਦਾਬਾਦ। Haryana ਪੰਜਾਬ ਭਾਈਚਾਰਾ ਜਿੰਦਾਬਾਦ।
Thank you so much.
ਚਲੋ ਆਜੋ ਭਾਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਜਿੰਨੀ ਵੱਡੀ ਸਾਡੀ ਦੁੱਖ ਦੀ ਘੜੀ ਹੈ, ਉਨੀ ਵੱਡੇ ਜਜ਼ਬਿਆਂ ਦੇ ਨਾਲ ਸਾਡੇ ਹਰਿਆਣੇ ਤੋਂ ਵੀਰ ਲਗਾਤਾਰ ਸੇਵਾ 'ਚ ਲੱਗੇ ਹੋਏ ਹੈ। ਇਹ ਮੇਰੇ ਇਲਾਕੇ ਦੇ ਨੇ ਸਾਰੇ, ਮੇਰੇ ਰਿਸ਼ਤੇਦਾਰ, ਮਿੱਤਰ ਪਿਆਰੇ, ਜਿੰਨਾ ਵੀ ਮੇਰਾ ਫਰੈਂਡ ਸਰਕਲ ਹੈ, ਮੇਰੇ ਇੱਕ ਸੱਦੇ ਤੇ ਪਿੰਡਾਂ ਤੋਂ ਪੈਸੇ ਇਕੱਠੇ ਕਰ ਕਰਕੇ ਅੱਜ ਇਹਨਾਂ ਨੂੰ 2 ਦਿਨ ਹੋ ਗਏ, ਰਾਤੀ ਇਹਨਾਂ ਦੀ ਟਰਾਲੀਆਂ ਦੇ ਦੋਵਾਂ ਦੇ, ਇੱਕ ਦੇ ਟਾਇਰ ਫਟ ਗਏ, ਇੱਕ ਦੇ ਨਟ ਟੁੱਟ ਗਏ, ਹਨਾ, ਇਹ ਸੁੱਤੇ ਨਹੀਂ ਹੈਗੇ। ਮੈਂ ਬੜਾ ਇਮੋਸ਼ਨਲ ਆ ਇਸ ਟਾਈਮ, ਪਰ ਇਹਨਾਂ ਦੇ ਜਜ਼ਬਿਆਂ ਨੂੰ ਸਲੂਟ ਹੈ। ਤੇ ਪੂਰੇ ਤਰੀਕੇ ਦੇ ਨਾਲ ਪਿੰਡਾਂ ਚੋਂ ਉਗਰਾਹੀ ਕਰ ਕਰਕੇ, ਹਰਿਆਣੇ ਦੇ ਪਿੰਡ ਹੈ, 4-400, 5-500 ਕਿਲੋਮੀਟਰ ਇੱਥੇ ਪਹੁੰਚ ਰਹੇ ਹੈ ਤੇ ਇਹਨਾਂ ਸਾਰੇ ਭਰਾਵਾਂ ਨੂੰ ਸਲੂਟ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਕਦੇ ਲੰਗਰ ਨਹੀਂ ਬੰਦ ਹੋਣ ਦਿੱਤੇ ਔਰ ਹੁਣ 4-400, 450 ਕਿਲੋਮੀਟਰ ਟਰਾਲੀਆਂ ਭਰ ਭਰ ਕੇ ਸਾਡੇ ਭਰਾ ਲੈ ਕੇ ਆ ਰਹੇ ਹੈ ਔਰ ਇਹਨਾਂ ਯੋਧਿਆਂ ਨੂੰ, ਇਸ ਜਜ਼ਬੇ ਨੂੰ, ਇਨਸਾਨੀਅਤ ਨੂੰ ਸਲਾਮ ਹੈ। ਤੇ ਜਦੋਂ ਤੱਕ ਹਾਲਾਤ ਸੁਖਾਵੇਂ ਨਹੀਂ ਹੁੰਦੇ, ਆਪਾਂ ਡਟ ਕੇ ਇਦਾਂ ਹੀ ਪੰਜਾਬ ਦੇ ਇਨਸਾਨੀਅਤ ਦੇ ਨਾਲ ਖੜੇ ਰਹਿਣਾ ਹੈ।
ਬੋਲੇ ਸੋ ਨਿਹਾਲ। Haryana ਪੰਜਾਬ ਭਾਈਚਾਰਾ ਜਿੰਦਾਬਾਦ। Haryana ਪੰਜਾਬ ਭਾਈਚਾਰਾ ਜਿੰਦਾਬਾਦ।
Thank you so much.
ਚਲੋ ਆਜੋ ਭਾਈ।